ਇਹ ਝੋਟੀ ਬਾਰਾਂ ਲੀਟਰ ਦੁੱਧ ਹੋਊਗਾ ਬਾਈ।
ਐਸ ਝੋਟੀ ਥੱਲੇ
ਹਾਂ, ਬਾਰਾਂ ਕਿਲੋ ਮਿਨੀਮਮ ਦੁੱਧ ਹੋਊਗਾ, ਬਾਰਾਂ ਕਿਲੋ।
ਬਾਰਾਂ ਕਿਲੋ। ਠੀਕ ਹੈ, ਲੈ ਵੀ ਚੈੱਕ ਕਰ ਲਓ ਤੁਸੀਂ ਕਰਾਂ ਥਣ ਹਵਾਨੇ ਦੀ ਵੇਖ ਲਓ ਤੁਸੀਂ, ਚਾਰੇ ਥਣ ਸੋਹਣੇ, ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ। ਲੈ ਚੈੱਕ ਕਰੋ ਸਿੰਗਾਂ ਸੁੰਗਾਂ ਦੀ ਚੈੱਕ ਵੈੜ।
ਇਹ ਤੋਕੜ ਗੱਬਣਾ ਬਾਈ, ਚੌਦਾਂ ਕਿਲੋ ਦੁੱਧ ਆ, ਤਿੰਨ ਮਹੀਨੇ ਚੈੱਕ ਪਾਸ ਗੱਬਣਾ।
ਠੀਕ ਹੈ, ਤੋਕੜ ਗੱਬਣ ਹੈ, ਤਿੰਨ ਮਹੀਨੇ ਹੀ ਚੈੱਕ ਪਾਸ ਆ,
ਤੋਕੜ ਗੱਬਣਾ, ਤਿੰਨ ਮਹੀਨੇ ਚੈੱਕ ਪਾਸ ਆ, ਚੌਦਾਂ ਕਿਲੋ ਦੁੱਧ ਆ,
ਚੌਦਾਂ ਕਿਲੋ ਦੁੱਧ ਤਿਆਰ ਆ। ਹੈਂ, ਠੀਕ ਠੀਕ ਹੈ।
ਤਿਆਰ ਤਿਆਰ ਤਿਆਰ।
ਇਹ ਡੱਬੀ ਗਾਂ ਆ ਗਈ ਬਈ, ਇਹ ਫਿਰ ਤਾਜ
ਆਏ ਤਾਜੀ ਸੂਈ ਗਾਂ ਬਾਈ, ਦੁੱਧ ਹੋਊਗਾ ਪੱਚੀ ਛੱਬੀ ਕਿਲੋ।
ਦੁੱਧ ਪੱਚੀ ਛੱਬੀ ਕਿਲੋ, ਵੱਛੀ ਅੰਦਰ ਖੜੀ ਆ, ਤਿਆਰ ਆ ਪੱਚੀ ਛੱਬੀ ਕਿਲੋ ਦੁੱਧ।
ਹਾਂ, ਮਗਰ ਵੱਛੀ ਦੇ ਵੱਛੀ ਅੰਦਰ ਖੜੀ ਹੈ, ਤਿਆਰ ਤਿਆਰ।
ਠੀਕ ਹੈ ਠੀਕ ਹੈ, ਇਹ ਕ੍ਰਾਸਿੰਗ ਲਈ ਹੈ ਫਿਰ।
ਹਾਂ ਬਾਈ, ਹਾਂ ਕ੍ਰੋਸਿੰਗ ਲਈ ਨੀਲੀ ਰਾਵੀ ਦਾ ਬਾਈ, ਟੇਢੇ ਕੱਟ ਵਾਲਾ।
ਠੀਕ ਹੈ, ਨੀਲੀ ਰਾਵੀ ਦਾ ਹਨਾ, ਨਿਸ਼ਾਨੀਆਂ ਚੈੱਕ ਕਰ ਲਓ ਦੋਸਤੋ, ਟੇਢੇ ਕੱਟ ਦਾ, ਕਰੋ ਚੈੱਕ ਕਰਾਂ। ਹਾਂਜੀ ਦੋਸਤੋ, ਆਪਾਂ ਸਵਾਗਤ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਬਾਈ ਕੁਲਦੀਪ ਦੇ ਘਰੇ। ਜੇ ਆਪਾਂ ਨਾ ਪਿੰਡ ਦੀ ਗੱਲ ਕਰੀਏ, ਗੰਗਾ ਅਬਲੂਗੀ ਪਿੰਡ ਹੈ, ਤਹਿਸੀਲ ਇਹਨੂੰ ਗੋਨਿਆਣਾ ਪੈਂਦਾ ਤੇ ਜ਼ਿਲ੍ਹਾ ਬਠਿੰਡਾ ਪੈਂਦਾ। ਦੋਸਤੋ ਵੀਰ ਕੋਲੇ ਨਾ ਬਾਰਾਂ ਤੇਰਾਂ ਨਗ ਵਿਕਰੀ ਵਾਲੇ ਆ, ਗਾਵਾਂ ਵੀ ਆ, ਮੱਝਾਂ ਵੀ ਆ, ਇੱਕ ਅਸਰ ਝੋਟੀ ਆ ਗੱਭਣ। ਕਿ ਸਾਰੀ ਜਾਣਕਾਰੀ ਨਾ ਆਪਾਂ ਵੀਰ ਤੋਂ ਲੈ ਕੇ ਦੱਸਾਂਗੇ, ਕੱਲੀ ਕੱਲੀ ਡਿਟੇਲ ਤੁਹਾਨੂੰ ਦੱਸਾਂਗੇ ਕੱਲੇ ਕੱਲੇ ਪਸ਼ੂ ਦੀ, ਤੇ ਬਾਕੀ ਰੇਟਾਂ ਦੀ ਵੀ ਆਪਾਂ ਵਿੱਚ ਵੀਡੀਓ ਦੇ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਬਾਕੀ ਨਗ ਵੇਖ ਲਓ ਤੁਸੀਂ, ਇੱਧਰ ਗਾਵਾਂ ਖੜੀਆਂ, ਸਾਰੀਆਂ ਗਾਵਾਂ ਵਿਕਰੀ ਵਾਲੀਆਂ, ਤਾਜ਼ੀਆਂ ਵੀ ਸੂਈਆਂ ਤੇ ਤੋਕੜ ਵੀ ਆ। ਤੇ ਇੱਧਰ ਅਸਰ ਝੋਟੀ ਖੜੀ ਆ, ਨਿਗਾਹ ਮਾਰੋ ਤੁਸੀਂ ਕਰਾਂ, ਆਹ ਝੋਟੀ ਆ। ਤੇ ਬਾਕੀ ਆਪਾਂ ਲੈਨੇ ਆ ਬਾਈ ਤੋਂ ਜਾਣਕਾਰੀ, ਕੁਲਦੀਪ ਤੋਂ ਕਰਾਉਣੇ ਆ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਆਪਣਾ ਪਹਿਲਾਂ ਨਾਂ ਦੱਸ ਦਿਓ ਜੀ।
ਕੁਲਦੀਪ ਸਿੰਘ ਜੀ, ਪਿੰਡ ਗੰਗਾ ਬਲੂਕੀ, ਜ਼ਿਲ੍ਹਾ ਬਠਿੰਡਾ, ਗੋਨਿਆਂ ਨੇ ਗੋਨਿਆਂ
ਠੀਕ ਹੈ ਜੀ, ਪਿੰਡ ਬਾਈ ਜ਼ਿਲ੍ਹਾ ਬਠਿੰਡਾ, ਤਹਿਸੀਲ ਗੋਨਿਆਣਾ। ਠੀਕ ਹੈ, ਆਪਣੇ ਕੋਲੇ ਬਾਈ ਕਿੰਨੇ ਨਗ ਅੱਜ ਵਿਕਰੀ ਵਾਲੀ ਹੈਗੇ?
ਹੈਗੇ ਦਸ ਬਾਰਾਂ ਨਗ ਬਾਈ ਹੈਗੇ ਹੈਗੇ ਗਾਂ ਮੱਝਾਂ, ਇੱਕ ਝੋਟੀ ਅਸਰ, ਦੋ ਦੋ ਮਹੀਨੇ ਗੱਭਣ
ਬਾਰਾਂ ਨਗ। ਠੀਕ ਹੈ, ਗਾਵਾਂ ਮੱਝਾਂ ਹੀ ਆ। ਠੀਕ, ਇੱਕ ਅਸਰ ਝੋਟੀ ਆ। ਠੀਕ ਹੈ, ਤੋਕੜ ਗਾਵਾਂ ਵੀ ਹੈਗੀਆਂ ਆਪਣੇ ਕੋਲੇ ਫਿਰ।
ਹੈਗੀ ਹੈਗੀ ਗੱਭਣ ਗਾਂ ਤੋਕੜੀ ਬਾਈ।
ਠੀਕ ਹੈ, ਤੇ ਆਪਾਂ ਜਾਣਕਾਰੀ ਸ਼ੁਰੂ ਕਰ ਗਏ ਜੀ ਇਸ ਝੋਟੀ ਤੋਂ ਪਹਿਲਾਂ ਹਨਾ।
ਹਾਂ ਬਾਈ,
ਇਹ ਕਿੰਨੇ ਟਾਈਮ ਦੀ ਗੱਭਣ ਆ ਬਾਈ?
ਇਹ ਦੋ ਮਹੀਨੇ ਚੈੱਕ ਪਾਸ ਬਾਈ, ਅਗਲਾ ਆਪਦੀ ਤਸੱਲੀ ਕਰਾ ਕੇ ਲਿਜਾ ਸਕਦਾ।
ਚੈੱਕ ਪਾਸ ਆ, ਕਿੰਨ ਤਸੱਲੀ ਕਰਕੇ। ਠੀਕ ਹੈ, ਵੀ ਆਪਦਾ ਡਾਕਟਰ ਲੈ ਕੇ ਆਵੇ, ਪੂਰੀ ਤਸੱਲੀ ਕਰ ਲੇ।
ਹਾਂ ਹਾਂ, ਲੈ ਕੇ ਆਵੇ ਆਪਦਾ, ਪੂਰੀ ਤਸੱਲੀ ਕਰਕੇ, ਆਪਣੀ ਗੱਭਣ ਅਗਲਾ ਤਸੱਲੀ ਕਰਕੇ ਲਿਆਵੇ।
ਤੇ ਠੀਕ ਹੈ, ਤੇ ਕਿੰਨੀ ਕੁ ਉਮਰ ਹੋਊ ਬਈ ਇਹਦੀ?
ਲਿਆਂਦੀ ਹੈ ਬਾਈ ਯਾਰ ਆਪਾਂ, ਹੋਊਗੀ ਤਿੰਨ ਸਾਢੇ ਤਿੰਨ ਸਾਲ ਦੀ ਹੋਊਗੀ ਹੋਊਗੀ।
ਠੀਕ ਹੈ, ਇੰਨੀ ਹੋਊਗੀ ਹਨਾ। ਠੀਕ ਹੈ ਦੋਸਤੋ, ਮੈਂ ਤੁਹਾਨੂੰ ਦਿਖਾ ਦੇਣਾ ਇੱਕ ਵਾਰੀ, ਸਿੰਗਾਂ ਸੁੰਗਾਂ ਚੈੱਕ ਕਰਾ ਦੇਣਾ। ਲੈ ਕਰ ਲਓ ਚੈੱਕ, ਸੋਹਣੇ ਸਿੰਗਾਂ ਦੀ ਹੈ, ਬਾਕੀ ਵੇਲ ਵੂਲ ਚੰਗੀ ਆ। ਤੇ ਬਾਕੀ ਤੁਹਾਨੂੰ ਆਪਾਂ ਥਣਾਂ ਦੀ ਵੀ ਦੋਸਤੋ ਆਪਾਂ ਤੁਹਾਨੂੰ ਥਣ ਦਿਖਾਉਣੇ ਆ। ਲੈ ਕਰ ਲਓ ਚੈੱਕ ਕਰਾਂ, ਚਾਰੇ ਥਣ ਸੋਹਣੇ ਥਣ ਆ, ਵਿੱਥੀ ਦੇ ਥਣ ਆ, ਕਰੋ ਚੈੱਕ ਤੁਸੀਂ ਕਰਾਂ। ਹਾਂਜੀ ਬਾਈ ਜੀ, ਗੱਲ ਕਰਕੇ ਝੋਟੀ ਦਾ ਰੇਟ ਆਪਾਂ ਕੀ ਰੱਖਿਆ ਫਿਰ?
ਰੇਟ ਫੋਨ ਤੇ ਕਰ ਲਾਂਗੇ ਬਾਈ, ਫੋਨ ਤੇ।
ਰੇਟ ਫੋਨ ਤੇ ਆ, ਜਾਇਜ਼ ਹੋ ਜਾਊਗਾ।
ਜਾਇਜ਼ ਜਾਇਜ਼।
ਠੀਕ ਹੈ, ਜੇ ਆਪਾਂ ਗੱਲ ਕਰਕੇ ਵੀ ਦੂਜੇ ਨੰਬਰ ਤੇ ਆਹ ਮੱਝ ਆ ਗਈ, ਸੂਣ ਵਾਲੀ ਆ।
ਹਾਂ ਮੱਝ ਬਾਈ ਸੂਣ ਵਾਲੀ ਹੈ। ਹਾਂ,
ਠੀਕ ਹੈ, ਕਿੰਨੇ ਕੁ ਦਿਨ ਲੈ ਜਾਊਗੀ?
ਹਫਤਾ ਦਸ ਦਿਨ ਹੀ ਕੱਚੀ ਹੈ ਬਾਈ।
ਹਫ਼ਤਾ ਦਸ ਦਿਨਾਂ ਦੀ ਕੱਚੀ ਆ। ਲੈ ਵੀ ਨਿਗਾਹ ਮਾਰ ਲਓ ਤੁਸੀਂ, ਕਹਿੰਦਾ ਪੈਰਾਂ ਪੂਰਾਂ ਦੀਆਂ ਨਿਸ਼ਾਨੀਆਂ ਚੈੱਕ ਕਰ ਲਓ, ਪੈਰ ਚਿੱਟੇ ਆ ਚਾਰੇ। ਬਾਕੀ ਤੁਹਾਨੂੰ ਆਪਾਂ ਫੇਸ ਦੀ ਵੀ ਦਿਖਾ ਦੇਣੀ ਆ, ਸਿੰਗ ਖੁੱਲੇ ਆ, ਨਿਗਾਹ ਮਾਰੋ ਤੁਸੀਂ ਕਹਿੰਦਾ। ਬਾਕੀ ਆਪਾਂ ਥਣ ਹਵਾਨੇ ਤੁਹਾਨੂੰ ਦਿਖਾ ਦਿੰਦੇ ਆ, ਕਰ ਲਓ ਚੈੱਕ ਕਰਾਂ ਥਣ ਹਵਾਨੇ ਦੀ, ਮਾਰੋ ਨਿਗਾਹ ਕਰਾਂ। ਅੱਗ ਆਪਾਂ ਤੁਹਾਨੂੰ ਅੱਗੋਂ ਵੀ ਨਿਗਾਹ ਮਰਾ ਦਿੰਦੇ ਆ, ਕਰੋ ਚੈੱਕ ਕਰਾਂ।
ਬਾਈ ਇਹ ਕਿੰਨੇ ਦਿਨ ਲੈ ਜੂਗੀ ਇਹ?
ਇਹ ਹਫਤਾ ਦਸ ਦਿਨ ਲੈ ਜੂਗੀ ਬਾਈ।
ਹਫ਼ਤਾ ਦਸ ਦਿਨ ਲੈ ਜੂਗੀ।
ਹਾਂ ਹਾਂ।
ਠੀਕ ਹੈ। ਇਹਦਾ ਕੀ ਰੇਟ ਰੱਖਿਆ?
ਇਹਦਾ ਪਚਾਸੀ ਹਜ਼ਾਰ ਰੁਪਏ।
ਪਚਾਸੀ ਹਜ਼ਾਰ ਰੁਪਈਆ।
ਪਚਾਸੀ ਹਜ਼ਾਰ।
ਕਿਹੜੇ ਸੂਏ ਸੂਣਾ ਇਹਨੇ ਫਿਰ?
ਇਹ ਤੀਜਾ ਚੌਥਾ ਸੂਆ ਹੋਊਗੀ ਬਾਈ।
ਤੀਜਾ ਚੌਥਾ?
ਲਿਆਂਦੀ ਆ, ਪਤਾ ਇੰਨਾ ਕੁ ਹੋਊਗੀ।
ਅੱਛਾ, ਇੰਨਾ ਕੁ ਹੋਊਗੀ ਹਨਾ।
ਹਾਂ ਹਾਂ ਹਾਂ
ਠੀਕ ਹੈ। ਅੱਗੇ ਆਪਣੇ ਕੋਲੇ ਆ ਗਈ ਗਾਂ ਫਿਰ।
ਹਾਂ। ਇਹ ਗਾਂ ਬਾਈ,
ਠੀਕ ਹੈ, ਇਹ ਡੱਬੀ ਗਾਂ ਆ ਗਈ ਬਈ। ਇਹ ਫਿਰ ਤਾਜ
ਇਹ ਤਾਜੀ ਸੂਈ ਗਾਂ ਬਾਈ, ਦੁੱਧ ਹੋਊਗਾ ਪੱਚੀ ਛੱਬੀ ਕਿਲੋ।
ਦੁੱਧ ਪੱਚੀ ਛੱਬੀ ਕਿਲੋ, ਵੱਛੀ ਅੰਦਰ ਖੜੀ ਆ, ਤਿਆਰ ਆ ਪੱਚੀ ਛੱਬੀ ਕਿਲੋ ਦੁੱਧ।
ਹਾਂ, ਮਗਰ ਵੱਛੀ ਦੇ ਵੱਛੀ ਅੰਦਰ ਖੜੀ ਹੈ। ਤਿਆਰ ਤਿਆਰ,
ਠੀਕ ਹੈ, ਪੂਰੀ ਜ਼ਿੰਮੇਵਾਰੀ ਦੋ ਟਾਈਮ ਚਵਾਈ ਕਰਕੇ ਲੈ ਜੇ ਅਗਲਾ।
ਮਿਣ ਕੇ ਲਿਆ ਸਕਦਾ ਭਲਾ ਚਾਰ ਡੰਗ ਚੋਲੇ।
ਠੀਕ ਹੈ। ਲੈ ਵੀ ਦੋਸਤੋ, ਆਪਾਂ ਤੁਹਾਨੂੰ ਥਣ ਹਵਾਨੇ ਦਿਖਾ ਦਿੰਦੇ ਆ ਜੀ, ਕਰੋ ਚੈੱਕ ਕਰਾਂ। ਚਾਰੇ ਥਣ ਸੋਹਣੇ ਲੱਗੇ ਆ ਤੇ ਮੁੱਠੀ ਚਵਾਈ ਵਾਲਾ ਥਣ ਲੱਗਿਆ। ਬਾਕੀ ਤੁਹਾਨੂੰ ਮਗਰੋਂ ਵੀ ਦਿਖਾ ਦਿੰਦੇ ਆ ਆਪਾਂ। ਲੈ ਕਰ ਲਓ ਚੈੱਕ, ਪਿੱਛੋਂ ਵੀ ਚੈੱਕ ਕਰ ਲਓ। ਬਾਕੀ ਕੱਦ ਕਾਠ ਤੁਸੀਂ ਵੇਖ ਲਓ। ਜੇ ਆਪਾਂ ਟਾਈਮ ਦੀ ਗੱਲ ਕਰਕੇ ਬਈ ਕਿੰਨਾ ਹੋ ਗਿਆ ਟਾਈਮ ਹਨਾ, ਹੁਣ ਟਾਈਮ ਫੋਨ ਕੱਢੀ ਆਪਦਾ, ਫੋਨ ਤੇ ਆਪਾਂ ਟਾਈਮ ਦਿਖਾ ਦਈਏ। ਚਵਾਈ ਤੜਕੇ ਹੋਈ ਵੀ ਹੈ ਹਨਾ।
ਹਾਂ ਹਾਂ, ਬਾਰਾਂ ਵਜੇ।
ਲੈ ਚੈੱਕ ਕਰ ਲਓ ਜੀ, ਬਾਰਾਂ ਵਜੇ ਆ, ਚਵਾਈ ਹੋਈ ਵੀ। ਬਾਕੀ ਤੁਸੀਂ ਤਿਆਰੀ ਆਪ ਹੀ ਵੇਖ ਲਓ ਕਿੰਨੀ ਕੁ ਹਨਾ।
ਹਾਂ ਹਾਂ ਹਾਂ।
ਠੀਕ ਹੈ। ਇਹਦਾ ਬਾਈ ਰੇਟ ਫਿਰ ਕੀ ਰੱਖਿਆ?
ਇਹਦਾ ਪਚਾਸੀ ਹਜ਼ਾਰ ਰੁਪਏ ਬਾਈ।
ਪਚਾਸੀ ਹਜ਼ਾਰ ਰੁਪਏ ਗਾਂ ਦਾ, ਮਾਨਤਾਨ ਹੋ ਜਾਊਗਾ।
ਹੂੰ, ਹੋ ਜੂ ਹੋ ਜੂ ਹੋ ਜੂ।
ਠੀਕ ਹੈ। ਅੱਗੇ ਆ ਗਈ ਆਪਣੇ ਕੋਲੇ ਆਹ ਹਨਾ, ਅੱਗੇ ਡੱਬੀ ਵੈੜ।
ਇਹ ਤੋਕੜ ਗੱਬਣਾ ਬਾਈ, ਚੌਦਾਂ ਕਿਲੋ ਦੁੱਧ ਆ, ਤਿੰਨ ਮਹੀਨੇ ਚੈੱਕ ਪਾਸ ਗੱਬਣਾ।
ਠੀਕ ਹੈ, ਤੋਕੜ ਗੱਬਣ, ਤਿੰਨ ਮਹੀਨੇ ਹੀ ਚੈੱਕ ਪਾਸ,
ਤੋਕੜ ਗੱਬਣਾ, ਤਿੰਨ ਮਹੀਨੇ ਚੈੱਕ ਪਾਸ ਆ, ਚੌਦਾਂ ਕਿਲੋ ਦੁੱਧ ਆ।
ਚੌਦਾਂ ਕਿਲੋ ਦੁੱਧ ਤਿਆਰ ਆ ਹੈਂ।
ਤਿਆਰ ਤਿਆਰ ਤਿਆਰ।
ਠੀਕ ਹੈ। ਪਰ ਸੱਜਰ ਕਿੰਨਾ ਕੁ ਪਾਊਗੀ ਇਹ?
ਸੱਜਰ ਵੀਹ ਬਾਈ ਦੇ ਦੂਗੀ ਬਾਈ, ਦੇਊਗੀ।
ਵੀਹ ਬਾਈ ਦੇਊਗੀ। ਠੀਕ ਹੈ।
ਦੇਖੋ ਤੁਸੀਂ, ਬੱਚਾ ਹੈ ਨਹੀਂ ਬਾਈ ਇਹਦੇ ਮਗਰ।
ਤੇ ਮਗਰ ਬੱਚਾ ਬੱਚਾ ਬਾਈ ਇਹਦੇ ਬੱਚਾ ਹੈ ਨਹੀਂ?
ਹਾਂ,
ਲੈ ਵੀ ਥਣ ਹਵਾਨੇ ਜੋ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਕਰ ਲਓ ਚੈੱਕ ਤੁਸੀਂ ਕਰਾਂ। ਬਾਕੀ ਟਾਈਮ ਆਪਾਂ ਤੁਹਾਨੂੰ ਫੋਨ ਤੇ ਬਾਈ ਨੇ ਦਿਖਾਇਆ ਹੀ ਆ, ਇਧਰੋਂ ਵੀ ਨਿਗਾਹ ਮਾਰ ਲਓ ਕਰਾਂ। ਚਾਰੇ ਥਣ ਸੋਹਣੇ ਥਣ ਲੱਗੇ ਆ ਤੇ ਰੰਗ ਕੁਆਲਿਟੀ ਜੇ ਗੱਲ ਕਰੀਏ ਉਹ ਵੀ ਸੋਹਣੀ ਆ, ਕੱਦ ਕੁੱਦ ਵੀ ਚੰਗਾ। ਹਾਂ ਬਾਈ ਕੁਲਦੀਪ, ਫਿਰ ਇਹਦਾ ਰੇਟ ਕੀ ਰੱਖਿਆ ਫਿਰ ਇਹਦਾ?
ਇਹਦਾ ਰੇਟ ਪੈਂਹਠ ਹਜ਼ਾਰ ਰੁਪਏ ਰੱਖਿਆ ਬਾਈ, ਤੇ ਸੱਠ ਹਜ਼ਾਰ ਦੀ ਦੇ ਦਿਆਂਗੇ,
ਸੱਠ ਹਜ਼ਾਰ ਦੀ ਦੇ ਦਾਂਗੇ, ਪੰਜ ਹਜ਼ਾਰ ਛੋੜ ਆ ਫਿਰ।
ਛੋਟ ਕਰ ਦਿਆਂਗੇ,
ਠੀਕ ਹੈ। ਕੋਈ ਨਵੇਂ ਸਾਲ ਤੇ ਕੋਈ ਆਫਰ ਲਾ ਦਈਏ, ਕੋਈ ਕੋਈ ਪਹੁੰਚ ਪਹੁੰਚ ਪੂੰਚ ਦੀ ਲਾ ਦਈਏ ਹੈਂ?
ਲਾ ਦਿਆਂਗੇ, ਲਾ ਦਿਓ, ਕਰ ਦਿਆਂਗੇ, ਕੋਈ ਗੱਲ ਨਹੀਂ, ਕਰ ਦਿਆਂਗੇ ਕਰ ਦਿਆਂਗੇ ਕਰ ਦਿਆਂਗੇ, ਕਰ ਫਰੀ ਫਰੀ, ਪੱਕੀ ਪੱਕੀ।
ਸੌ ਕਿਲੋਮੀਟਰ ਤੱਕ ਹੋ ਜੂਗੀ ਪਹੁੰਚ ਫਰੀ? ਪੱਕੀ ਗੱਲ ਹੈ? ਠੀਕ ਹੈ। ਜੇ ਅੱਗੇ ਗੱਲ ਕਰਕੇ ਐਸ ਆ ਗਈ ਹੈ ਨਾ ਗਾਂ।
ਹਾਂ ਬਾਈ,
ਠੀਕ ਹੈ। ਇਹ ਆਪਾਂ ਗਾਂ ਦੀ ਗੱਲ ਕਰਕੇ ਵੀ ਕਿਹੜੇ ਸੂਏ ਮੰਨ ਲਓ,
ਇਹ ਤੀਜਾ ਸੂਆ ਹੋਊਗੀ ਬਾਈ।
ਸੂਣ ਵਾਲੀ ਕਿ ਸੂਈ ਵੀ ਹੈ?
ਇਹ ਸੂਈ ਬਾਈ ਮੂਹਰਲੇ ਥਾਂ ਦੀ ਤਿੱਲ ਹੈ, ਦੁੱਧ ਹੈਗਾ ਪੰਦਰਾਂ ਕਿਲੋ, ਮੂਹਰਲੇ ਥਾਂ ਦੀ ਤਿੱਲ ਹੈ।
ਠੀਕ ਹੈ। ਤਿਲ ਆ ਬਈ ਇਹ? ਅੱਛਾ, ਮੂਹਰਲੇ ਥਣ ਚੋਂ ਤਿਲ ਆ।
ਹਾਂ,
ਲੈ ਵੀ ਦੋਸਤੋ ਚੈੱਕ ਕਰ ਲਓ। ਬਾਕੀ ਤੁਹਾਨੂੰ ਠੀਕ ਹੈ, ਇੱਧਰ ਮਾਰ ਲਓ ਨਿਗਾਹ ਕਰਾਂ।
ਤਾਜੀ ਸੂਈ ਹੈ।
ਮੂਹਰਲੇ ਥਣ ਦੀ ਤਿਲ ਆ ਤੇ ਤਾਜੀ ਸੂਈ ਆ। ਕਿੰਨਾ ਦੁੱਧ ਦਿੰਦੀ ਹੈ ਫਿਰ ਇਹ ਹੁਣ?
ਹੁਣ ਪੰਦਰਾਂ ਕਿਲੋ ਹੋ ਗਿਆ ਬਾਈ, ਪੰਦਰਾਂ।
ਪੰਦਰਾਂ ਕਿਲੋ। ਮਗਰ ਬੱਚਾ ਕੀ ਇਹਦੇ?
ਬੱਚਾ ਸੀਗਾ ਯਾਰ ਇਹਦਾ, ਕੋਈ ਲੈ ਗਿਆ, ਬੱਚੀ ਸੀ ਉਹਦਾ, ਮੈਂ ਪਾਲਣੀ ਦੇਤੀ ਦੇ ਦੇਤੀ।
ਅੱਛਾ, ਦੇ ਦੀ ਹੈ। ਠੀਕ ਹੈ, ਵੀ ਐਂ ਹੀ ਦੇਣੀ ਆ ਹੁਣ ਆਪਾਂ ਹੈਂ।
ਹਾਂ, ਇਹ ਦੇ ਦੀ, ਮਿਲ ਐਂ ਮਿਲ ਪੈਂਦੀ ਹੈ, ਸੀਲ ਹੈ, ਸੀਲ ਹੈ, ਸੀਲ ਹੈ।
ਸੀਲ ਆ। ਠੀਕ ਹੈ। ਰੇਟ ਇਹਦਾ ਫਿਰ ਕੀ ਰੱਖਿਆ?
ਰੇਟ ਇਹਦਾ ਪੈਂਤੀ ਹਜ਼ਾਰ ਰੁਪਏ।
ਪੈਂਤੀ ਹਜ਼ਾਰ ਰੁਪਈਆ।
ਹੂੰ,
ਠੀਕ ਹੈ। ਇੱਕ ਆਪਣੇ ਕੋਲੇ ਫਿਰ ਇੱਧਰ ਆ ਗਈ ਚਿੱਟੇ ਰੰਗ ਦੀ ਹਨਾ।
ਹਾਂ, ਇਹ ਆ ਗਈ ਬਾਈ।
ਠੀਕ ਹੈ।
ਇਹਦੇ ਮਗਰ ਬੱਚਾ ਬਾਈ, ਦਸ ਕਿਲੋ ਦੁੱਧ ਆ, ਉਹ ਲਾਲ ਬੱਚਾ।
ਅੱਛਾ, ਲਾਲ ਲਾਲ ਮਗਰ ਬੱਚਾ ਹੈ।
ਹੂੰ,
ਲੈ ਵੀ ਨਿਗਾਹ ਮਾਰੋ ਸੀ ਕਰਾਂ, ਤਾਜੀ ਸੂਈ ਆ ਕਰੋ ਚੈੱਕ ਕਰਾਂ, ਥਣ ਚਾਰੇ ਸੋਹਣੇ ਖਿੰਡਵੇਂ ਥਣ। ਮਾੜੀ ਜੀ ਫੋਟ ਦਿਖਾਉਂਦੀ ਆ ਨਾ ਥਣ ਤੇ।
ਨਹੀਂ, ਉਹ ਨਹੀਂ ਚੱਲਦੀ ਬਾਈ, ਇੱਧਰ ਦਿਖਾ ਦਿਓ, ਡਰਦੀ ਹੈ ਥੋੜਾ ਜਿਹਾ।
ਅੱਛਾ, ਚੱਲਦੀ ਨਹੀਂ ਉਹ, ਠੰਡੀ ਸੀ ਲਾ ਬਾਈ ਫਿਰ।
ਠੰਡੀ ਸੀਲ, ਠੰਡੀ ਸੀਲ।
ਠੀਕ ਹੈ। ਲੈ ਵੀ ਦੋਸਤੋ, ਇਧਰੋਂ ਵੀ ਕਰ ਲਓ ਚੈੱਕ ਤੁਸੀਂ ਥਣ, ਚਾਰੇ ਥਣ।
ਬੱਚਾ ਮਗਰ ਇਹਦੇ, ਬੱਚਾ ਦਿਖਾ ਦਿਓ ਯਾਰ।
ਵੱਛਾ ਮਗਰ ਹੈ, ਥੋੜੇ ਥੋੜੇ ਸਿੰਗ ਆ ਹਨਾ।
ਹਾਂ ਹਾਂ, ਨਹੀਂ ਨਹੀਂ, ਜਮੇ ਨਹੀਂ, ਸੀਲ ਸਾਊ।
ਤੇ ਮਾਰਦੀ ਮੁਰਦੀ ਤੇ ਨਾ? ਅੱਛਾ, ਮਿਲ ਮੁੱਲ ਚ ਪੂਰੀ ਠੰਡੀ ਹੈ।
ਠੰਡੀ ਠੰਡੀ ਠੰਡੀ।
ਕਿੰਨਾ ਦੁੱਧ ਦਿੰਦੀ ਹੈ ਫਿਰ ਇਹ?
ਦਸ ਕਿਲੋ ਹੋਊਗਾ ਬਾਈ।
ਦਸ ਕਿਲੋ।
ਹਾਂ,
ਠੀਕ ਹੈ। ਇਹਦਾ ਫਿਰ ਰੇਟ ਕੀ ਰੱਖਿਆ?
ਇਹਦਾ ਪੈਂਤੀ ਹਜ਼ਾਰ ਰੁਪਈਆ।
ਇਹਦਾ ਪੈਂਤੀ ਹਜ਼ਾਰ ਰੁਪਈਆ।
ਹਾਂ, ਆ ਆ ਸਰਵੱਛੀ ਆ ਬਾਈ, ਸੱਤ ਸਾਢੇ ਸੱਤ ਮਹੀਨੇ ਗੱਭਣ।
ਠੀਕ ਹੈ। ਤੇ ਅੱਗੇ ਆ? ਅੱਛਾ, ਸੱਤ ਸਾਢੇ ਸੱਤ ਮਹੀਨੇ ਦੀ ਗੱਭਣ।
ਹਾਂ, ਅਸਰ ਅਸਰ।
ਠੀਕ ਹੈ, ਅਸਰ ਹੈ। ਠੀਕ ਹੈ। ਥਣ ਆਪਾਂ ਤੁਹਾਨੂੰ ਇਹ ਦੋਸਤੋ ਦਿਖਾ ਦਿੰਨੇ ਆ। ਲੈ ਕਰੀ ਮੜਾਇਆ ਕਰਾਂ,
ਅੱਗੇ ਦਿਖਾ ਦਿਓ।
ਅੱਗੋਂ ਦੀ ਤੁਹਾਨੂੰ ਦਿਖਾ ਦਿੰਨੇ ਆਪਾਂ। ਲੈ ਕਰ ਲਓ ਚੈੱਕ, ਥਣ ਚਾਰੇ ਥਣ ਸੋਹਣੇ ਆ। ਤੇ ਬਾਕੀ ਸੱਤ ਮਹੀਨੇ ਦੀ ਆ।
ਹਾਂ, ਸੱਤ ਮਹੀਨੇ ਚੈੱਕ ਪਾਸ ਆ ਬਾਈ, ਅਗਲਾ ਉਹਦੀ ਕਰਾ ਕੇ ਲਿਆ ਸਕਦਾ, ਤਸੱਲੀ ਕਰਕੇ ਲਿਆ।
ਠੀਕ ਹੈ, ਅਗਲਾ ਕਰਾ ਕੇ ਲਿਜਾ ਸਕਦਾ ਨਾ।
ਹੂੰ,
ਠੀਕ ਹੈ। ਇਹਦਾ ਫਿਰ ਰੇਟ?
ਇਹਦਾ ਪੰਤਾਲੀ ਹਜ਼ਾਰ ਰੁਪਈਆ।
ਪੰਤਾਲੀ ਹਜ਼ਾਰ ਰੁਪਈਆ। ਠੀਕ ਹੈ। ਕੱਦ ਕੁੱਦ ਚੰਗਾ ਦੋਸਤੋ, ਵੇਲ ਵੀ ਚੰਗੀ ਹੈ ਜੇ ਗੱਲ ਕਰੀਏ ਆਪਾਂ। ਅੱਗੇ ਬਾਈ ਆਪਣੇ ਕੋਲੇ?
ਇਹ ਘਰੂ ਪਸ਼ੂ ਬਾਈ ਆਪਣੇ।
ਠੀਕ ਹੈ, ਇਹ ਘਰੂ ਪਸ਼ੂ ਆ ਗਏ।
ਹਾਂ
ਠੀਕ ਹੈ। ਅੱਗੇ ਫਿਰ ਇੱਧਰ ਇੱਧਰ ਵੀ ਘਰੂ ਆ ਗਏ ਸਾਰੇ ਹੈ।
ਹਾਂ, ਇਹ ਵੀ ਘਰੂ ਆ ਗਏ ਬਾਈ। ਇੱਧਰ ਹੋਰ ਆ ਤਿੰਨ ਚਾਰ ਮੱਝਾਂ ਵੇਚਣ ਵਾਲੀਆਂ।
ਠੀਕ ਹੈ, ਠੀਕ ਹੈ। ਇੱਧਰ ਹੋਰ ਵੀ ਆ।
ਇਹ ਝੋਟੀ ਬਾਰਾਂ ਲੀਟਰ ਦੁੱਧ ਹੋਊਗਾ ਬਾਈ।
ਐਸ ਝੋਟੀ ਥੱਲੇ
ਹਾਂ, ਬਾਰਾਂ ਕਿਲੋ ਮਿਨੀਮਮ ਦੁੱਧ ਹੋਊਗਾ, ਬਾਰਾਂ ਕਿਲੋ।
ਬਾਰਾਂ ਕਿਲੋ। ਠੀਕ ਹੈ। ਲੈ ਵੀ ਚੈੱਕ ਕਰ ਲਓ ਤੁਸੀਂ ਕਰਾਂ, ਥਣ ਹਵਾਨੇ ਦੀ ਵੇਖ ਲਓ ਤੁਸੀਂ, ਚਾਰੇ ਥਣ ਸੋਹਣੇ, ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ। ਲੈ ਚੈੱਕ ਕਰੋ, ਸਿੰਗਾਂ ਸੁੰਗਾਂ ਦੀ ਚੈੱਕ ਕਰ ਲਓ, ਫੇਸ ਕੁਆਲਿਟੀ ਦੀ, ਬਾਕੀ ਕੱਦ ਕਾਠ ਵੀ ਚੈੱਕ ਕਰੋ, ਵੇਲ ਵੀ ਇਹਦੀ ਚੈੱਕ ਕਰ ਲਓ। ਬਾਕੀ ਤੁਹਾਨੂੰ ਆਪਾਂ ਅੱਗੋਂ ਵੀ ਦਿਖਾ ਦਿੰਦੇ ਆ। ਥੋੜਾ ਜਿਹਾ ਥਣ ਤੇ ਚਿੱਟਾ ਇਹਦਾ ਜਿਵੇਂ ਹਨਾ ਇਹ ਬੱਚ ਅੱਛਾ, ਆਰਾਮ ਆ ਗਿਆ ਹੈ।
ਇਹ ਜ਼ਖਮ ਸੀਗਾ, ਆਰਾਮ ਆ ਗਿਆ ਬਾਈ। ਹਾਂ, ਨਾ ਜਮਾ ਹੀ ਨਹੀਂ।
ਠੀਕ ਆ। ਕੋਈ ਪੀੜ ਪੂੜ ਤਾਂ ਨਹੀਂ ਮੰਨਦੀ? ਠੀਕ ਹੈ। ਮਗਰ ਬੱਚਾ ਇਹਦੇ ਕੀ ਹੈ?
ਬੱਚਾ ਕੱਟਾ।
ਬੱਚਾ ਕੱਟਾ।
ਹਾਂ,
ਠੀਕ ਹੈ। ਤੇ ਰੇਟ ਰੂਟ ਇਹਦਾ ਫਿਰ ਕੀ ਰੱਖਿਆ ਬਾਈ?
ਰੇਟ ਇਹਦਾ ਇੱਕ ਲੱਖ ਪੱਚੀ ਹਜ਼ਾਰ।
ਇੱਕ ਪੱਚੀ।
ਪੱਚੀ।
ਠੀਕ ਹੈ। ਮਾਨਤਾਨ ਹੋ ਜਾਊਗਾ?
ਹੋ ਜੂ ਹੋ ਜੂ ਹੋ ਜੂ, ਖੁੱਲੇ ਦਿਲ ਨਾਲ।
ਖੁੱਲੇ ਦਿਲ ਨਾਲ ਕਰ ਦੇਗਾ? ਠੀਕ ਹੈ। ਕਿੰਨਾ ਕੁ ਫਿਰ ਵੀ ਕਰ ਦੇਗਾ ਖਿੱਚ ਕੇ?
ਇੱਕ ਪੰਦਰਾਂ ਦੇ ਦੇਂਗੇ। ਹਾਂ ਨਾ, ਇੱਕ ਪੰਦਰਾਂ
ਇੱਕ ਪੰਦਰਾਂ ਦੀ। ਹੋਰ ਵੀ ਕਰ ਲਾ, ਹੋਰ ਵੀ ਕਰੇਗਾ ਮਾਨਤਾਨ?
ਕੋਈ ਨਹੀਂ, ਕਰ ਦਿਆਂਗੇ ਜੇ ਤੁਹਾਡੀ ਕੋਈ ਵੀਡੀਓ ਦੇਖ ਕੇ ਆਊਗਾ।
ਕਰ ਦੇਗਾ?
ਤੇ ਇਹ ਮੈਂ ਵੀ ਬਾਈ ਦੂਜਾ ਸੂਆ, ਮਗਰ ਕੱਟੀ ਇਹਦੇ, ਮਗਰ ਕੱਟੀ।
ਠੀਕ ਹੈ। ਅੱਛਾ, ਦੂਜਾ ਸੂਆ ਹੈ। ਇਹਦੇ ਵੀ ਥਣ ਵੇਖ ਲਓ ਦੋਸਤੋ ਤੁਸੀਂ ਕਰਾਂ, ਚਾਰੇ ਥਣ ਸੋਹਣੇ ਥਣ ਹੈ, ਖਿੰਡਵੇਂ ਥਣ ਲੱਗੇ ਆ। ਕਰ ਲਓ ਚੈੱਕ। ਬਾਕੀ ਤੁਹਾਨੂੰ ਆਪਾਂ ਸਿੰਗਾਂ ਦੀ ਦਿਖਾਉਣੇ ਆ, ਕਰ ਲਓ ਚੈੱਕ, ਸਿੰਗ ਖੁੱਲੇ ਦਿਖਾਉਂਦੀ ਆ। ਬਾਕੀ ਕੱਦ ਘਾਟ ਚੰਗਾ ਜੇ ਗੱਲ ਕਰੀਏ ਆਪਾਂ। ਕਿੰਨਾ ਦੁੱਧ ਦਿੰਦੀ ਹੈ ਬਾਈ ਇਹ?
ਦਸ ਕਿਲੋ ਹੋਊਗਾ ਬਾਈ।
ਦਸ ਕਿਲੋ।
ਹਾਂ, ਅੱਠ ਮੈਂ ਨੌਵਾਂ ਦਿਨ ਸੂਈ ਨੂੰ, ਮਗਰ ਕੱਟੀ ਹੈ।
ਮਗਰ ਇਹਦੇ ਬੱਚਾ ਕਿਹੜਾ? ਠੀਕ ਹੈ, ਮਗਰ ਕੱਟੀ ਹੈ। ਕਰੋ ਚੈੱਕ। ਜੇ ਉਹਦੇ ਮਗਰ ਕੀ ਬੱਚਾ ਬਈ?
ਕੱਟਾ ਕੱਟਾ ਬਾਈ, ਉਹਦੇ ਮਗਰ ਆਹ।
ਉਹਦੇ ਮਗਰ ਕਿਹੜਾ ਫਿਰ? ਅੱਛਾ, ਉਹਦੇ ਮਗਰ ਬੱਚਾ ਆ ਸੀ ਕੱਟਾ ਹੈ।
ਹਾਂ ਬੱਲਾ,
ਠੀਕ ਹੈ। ਇਹਦਾ ਫਿਰ ਰੇਟ ਕਿੰਨਾ ਰੱਖਿਆ?
ਇਹ ਇੱਕ ਵੀਹ ਦੇ ਦਿਆਂਗੇ ਆਪਾਂ।
ਇੱਕ ਵੀਹ ਦੀ।
ਹਾਂ, ਹੋ ਜੂ ਹੋ ਜੂ ਮਾਨਤਾਨ ਮੌਕੇ ਤੇ।
ਹੋਰ ਵੀ ਖਿੱਚ ਕੇ ਹੋ ਜਾਊਗਾ?
ਇਹ ਝੋਟੀ ਸੂਣ ਵਾਲੀ ਬਾਈ, ਦੂਜਾ ਸੂਆ।
ਠੀਕ ਹੈ, ਠੀਕ ਹੈ। ਆਹ ਝੋਟੀ ਹੈ, ਸੂਣ ਵਾਲੀ ਹੈ ਇਹ।
ਹਾਂ, ਸੂਣ ਵਾਲੀ ਹੈ।
ਠੀਕ ਹੈ। ਇਹਦੇ ਵੀ ਦੋਸਤੋ ਤੁਸੀਂ ਥਣ ਤੁਹਾਨੂੰ ਚੈੱਕ ਕਰ ਲਓ, ਮਾੜਾ ਜਿਹਾ ਹਲਾਈ ਬਾਈ ਕਰਾਂ, ਆਪਾਂ ਚੈੱਕ ਕਰਾ ਦਈਏ। ਚਾਰੇ ਥਣ ਵੇਖ ਲਓ ਤੁਸੀਂ, ਖਿੰਡਵੇਂ ਥਣ ਆ, ਵਿਛੀ ਦੇ ਥਣ ਲੱਗਿਆ। ਬਾਕੀ ਤੁਹਾਨੂੰ ਵੇਲ ਵੂਲ ਚੈੱਕ ਕਰ ਲਓ ਇਧਰੋਂ। ਬਾਕੀ ਤੁਹਾਨੂੰ ਆਪਾਂ ਇਧਰੋਂ ਵੀ ਨਿਗਾਹ ਮਰਾ ਦਿੰਦੇ ਆ। ਕਰੋ ਚੈੱਕ ਕਰਾਂ ਤੁਸੀਂ ਕਰਾਂ। ਬਾਕੀ ਸਿੰਗ ਸੁੰਗ ਦੇਖ ਲਓ ਤੁਸੀਂ, ਮਾਰ ਲਓ ਨਿਗਾਹ ਕਰਾਂ, ਫੇਸ ਦੀ ਕੁਆਲਿਟੀ ਚੈੱਕ ਕਰ ਲਓ। ਠੀਕ ਹੈ। ਕਿਹੜੇ ਸੂਏ ਬਾਈ ਇਹ ਫਿਰ?
ਇਹ ਦੂਜੇ ਸੂਏ ਸੂਗੀ ਬਾਈ।
ਦੂਜੇ ਸੂਏ। ਠੀਕ ਹੈ। ਤੇ ਹੋਰ ਆਪਣੇ ਕੋਲੇ ਅੱਗੇ ਹੈਗੀ ਹੈ ਫਿਰ?
ਇੱਕ ਮੈਂ ਹੋਰ ਆ ਬਾਈ।
ਠੀਕ ਹੈ।
ਇੱਧਰ ਵੇਖ ਲਓ ਦੋਸਤੋ, ਆਪਾਂ ਤੁਹਾਨੂੰ ਇੱਧਰ ਦਿਖਾਉਣੇ ਆ।
ਉਹ ਗਾਂ ਦੀ ਬੱਚੀ ਆ।
ਠੀਕ ਹੈ, ਉਹ ਗਾਂ ਦੀ ਜਿਹੜੀ ਵੱਛੀ ਆਹ ਹੈ।
ਹਾਂ
ਠੀਕ ਹੈ, ਜਿਹੜੀ ਡੱਬੀ ਗਾਂ ਦਿਖਾਈ ਸੀ ਚਿੱਟੀ ਜੀ।
ਹਾਂ ਹਾਂ, ਇੱਕ ਝੋਟੀ ਆਹ ਬਾਈ, ਆ ਬੱਚਾ ਔਰਲਾ ਔਰਲਾ
ਠੀਕ ਹੈ ਜੀ। ਬੱਚਾ ਉਰਲਾ ਜੀ। ਠੀਕ ਹੈ, ਆਹ ਵੇਖ ਲਓ ਦੋਸਤੋ ਬੱਚਾ। ਕੱਟਾ ਕੀ ਕੱਟੀ ਬਾਈ?
ਕੱਟਾ ਬਾਈ।
ਕੱਟਾ।
ਹੂੰ
ਠੀਕ ਹੈ। ਹਾਂਜੀ ਬਾਈ, ਆਹ ਮੱਝ ਦੀ ਗੱਲ ਕਰਕੇ ਝੋਟੀ ਜੀ ਆਪਾਂ, ਕਿਹੜੇ ਸੂਏ ਬਾਈ ਇਹ?
ਪਹਿਲੇ ਸੂਏ ਬਾਈ, ਅੱਠ ਨੌ ਕਿਲੋ ਦੁੱਧ ਤਿਆਰ ਆ,
ਅੱਠ ਨੌ ਕਿਲੋ ਦੋ ਟਾਈਮ ਦੀ ਚਵਾਈ ਕਰਕੇ ਲਿਆ ਵਾਲਾ।
ਤਿਆਰ ਆ ਤਿਆਰ ਆ।
ਠੀਕ ਹੈ, ਤਿਆਰ ਆ। ਹੈ ਦੋਸਤੋ, ਚੈੱਕ ਕਰ ਲਓ। ਬਾਕੀ ਸਿੰਗਾਂ ਦੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਕੱਦ ਦਰਮਿਆਨੇ ਦੀ ਹੈ ਹਨਾ।
ਹਾਂ, ਕੱਦ ਦਰਮਿਆਨੇ,
ਹਾਂ, ਅਗਲਾ ਕਹਿ ਦੇ ਵੀ ਕੱਦ ਹਨਾ, ਆਪਾਂ ਜਿਹੜੀ ਗੱਲ ਕਹਿੰਦੇ ਉਹ ਨਿਕਲਦੀ ਹੈ।
ਮੂੰਹ ਚਾਰ ਦੰਦ ਦਾ
ਮੂੰਹ ਚਾਰ ਦੰਦ ਦਾ। ਠੀਕ ਹੈ, ਲੈ ਵੀ ਕਰ ਲਓ ਚੈੱਕ। ਥਣ ਇਹਦੇ ਵੀ ਚਾਰੇ ਖਿੰਡਵੇ ਥਣ, ਬਾਕੀ ਚਵਾਈ ਹੋਈ ਵੀ ਹੈ ਹਨਾ।
ਹੋਈ ਵੀ ਹੈ।
ਟਾਈਮ ਆਪਾਂ ਦਿਖਾਤਾ ਵੀ ਬਾਰਾਂ ਵਜੇ ਆ।
ਹਾਂ ਹਾਂ ਹਾਂ,
ਠੀਕ ਹੈ, ਇਹਦਾ ਫਿਰ ਰੇਟ ਰੂਟ ਕੀ ਰੱਖਿਆ ਬਾਈ?
ਇਹ ਨੱਬੇ ਹਜ਼ਾਰ ਦੇ ਦਾਂਗੇ, ਨੱਬੇ ਹਜ਼ਾਰ।
ਨੱਬੇ ਹਜ਼ਾਰ ਦੀ। ਠੀਕ ਹੈ, ਅੱਗੇ ਆਪਣੇ ਕੋਲੇ
ਇੱਕ ਇੱਕ ਬੱਚੀ ਹੈ ਬਾਈ, ਇਹ ਤਾਂ ਘਰੂ ਪਸ਼ੂ ਆਪਣੇ।
ਠੀਕ ਹੈ, ਘਰੂ ਪਸ਼ੂ ਆ ਗਏ ਹਨਾ।
ਇਹ ਬੱਚੀ ਹੈ ਬਾਈ ਜਰਸੀ।
ਵੱਛੀ ਜਰਸੀ।
ਹਾਂ,
ਠੀਕ ਹੈ, ਠੀਕ ਹੈ। ਇਹਦੀ ਚਾਰ ਪੰਜ ਮਹੀਨੇ ਉਮਰ ਹੋਊਗੀ।
ਪਿੱਛੇ ਤਾਂ ਦੇਖੋ। ਹਾਂ, ਚਾਰ ਪੰਜ ਬੱਚੇ, ਥਣ ਥੁਣ ਦੇਖੋ ਬਾਈ।
ਠੀਕ ਹੈ, ਥਣ ਇਹਦੇ ਆਪਾਂ ਤੁਹਾਨੂੰ ਦਿਖਾ ਦਿੰਦੇ ਦੋਸਤੋ। ਲੈ ਕਰ ਲਓ ਚੈੱਕ ਥਣ, ਮਾਰੋ ਨਿਗਾਹ ਕਰ, ਥਣਾਂ ਦੀ ਨਿਗਾਹ ਮਾਰ ਲਓ ਸੀ ਕਰ। ਚਾਰੇ ਥਣ ਵਿੱਥੀ ਦੇ ਥਣ ਲੱਗੇ ਆ ਹਨਾ। ਕੰਨ ਕੋਨ ਤੁਸੀਂ ਦੇਖ ਲਓ, ਕਰੋ ਕਰਾਂ ਫੇਸ ਦੀ ਕੁਆਲਿਟੀ। ਹਾਂਜੀ ਬਾਈ, ਗੱਲ ਕਰਕੇ ਆਪਣੇ ਕੋਲੇ ਆਹ ਝੋਟਾ ਹਨਾ।
ਹਾਂ ਬਾਈ, ਹਾਂ, ਕ੍ਰਾਸਿੰਗ ਲਈ ਨੀਲੀ ਰਾਵੀ ਦਾ ਬਾਈ, ਟੇਢੇ ਕੱਟ ਵਾਲਾ।
ਠੀਕ ਹੈ, ਇਹ ਕ੍ਰਾਸਿੰਗ ਲਈ ਹੈ ਫਿਰ। ਠੀਕ ਹੈ, ਨੀਲੀ ਰਾਵੀ ਦਾ ਹਨਾ। ਨਿਸ਼ਾਨੀਆਂ ਚੈੱਕ ਕਰ ਲਓ ਦੋਸਤੋ, ਟੇਢੇ ਕੱਟ ਦਾ, ਕਰੋ ਚੈੱਕ ਕਰਾਂ। ਬਾਕੀ ਪਿੰਡੇ ਦੀ ਗੱਲ ਕਰਕੇ ਨਾ ਆਪਾਂ ਪਤਲੇ ਪਿੰਡੇ ਦਾ ਹਨਾ, ਨਿਗਾਹ ਮਾਰੋ ਤੁਸੀਂ, ਪਿੰਡਾ ਉਵੇਂ ਚਮਕਦਾ।
ਹਾਂ,
ਕਰੋ ਚੈੱਕ ਤੁਸੀਂ ਕਰਾਂ, ਪਤਲੇ ਪਿੰਡੇ ਦਾ, ਵੇਲ ਵੂਲ ਚੰਗੀ ਆ।
ਇਹ ਨੀਲੀ ਰਾਵੀ ਦਾ ਬਾਈ ਆਪਣਾ ਪਾਕਿਸਤਾਨੋਂ ਲੱਡ ਲੈਂਦਾ।
ਕਿਹੜੇ ਦਾ ਬੱਚਾ ਇਹ ਪਤਾ? ਪਾਕਿਸਤਾਨ ਬਲੱਡ ਲਾਈਨ ਦਾ।
ਹਾਂ, ਗੁੱਜਰ ਭਰਾ ਤੋਂ ਲਿਆ ਲਿਆ ਸੀ ਆਪਣਾ।
ਅੱਛਾ, ਗੁੱਜਰਾਂ ਭਰਾ ਤੋਂ ਲਿਆ ਸੀ ਹੈਂ।
ਹਾਂ, ਉਹ ਤੋਂ ਲਿਆ।
ਠੀਕ ਹੈ, ਤੇ ਕੋਈ ਵੀ ਕ੍ਰਾਸਿੰਗ ਲਈ ਮਿਲ ਸਕਦਾ?
ਹਾਂ, ਲਿਆ ਸਕਦਾ ਮੱਝ ਬਾਈ, ਕੋਈ ਨਹੀਂ, ਕਰ ਲਾਂਗੇ ਮੌਕੇ ਤੇ ਜਿਵੇਂ ਆ ਜਾਊਗਾ।
ਠੀਕ ਹੈ, ਤੇ ਕੀ ਫੀਸ ਫੂਸ ਆ ਬਈ ਆਪਣੀ? ਮਾ ਹੋ ਜੂਗਾ।
ਆਪਾਂ ਤਾਂ ਐ ਨਸਲ ਚੰਗੀ ਬਣ ਜਾਵੇ ਪਿੰਡਾਂ 'ਚ।
ਅੱਛਾ, ਚੰਗੀ ਨਸਲ ਬਣ ਜੇ ਹਨਾ।
ਹਾਂ
ਹਾਂਜੀ ਬਾਈ, ਇੱਕ ਗੱਲ ਕਰਕੇ ਆਹ ਝੋਟਾ ਆਪਣੇ ਕੋਲੇ ਹਨਾ।
ਹਾਂ, ਇਹ ਵੀ ਝੋਟਾ ਬਾਈ, ਦੋ ਆਪਣੇ ਕੋਲੇ।
ਠੀਕ ਹੈ, ਇਹ ਕ੍ਰਾਸਿੰਗ ਲਈ ਹੈ ਵੀ ਹਨਾ।
ਹਾਂ, ਕ੍ਰੋਸਿੰਗ ਲਈ।
ਠੀਕ ਹੈ, ਇਹ ਵੀ ਦੋਸਤੋ ਚੈੱਕ ਕਰ ਲਓ। ਬਾਕੀ ਵੇਲ ਵੂਲ ਚੰਗੀ ਆ ਹਨਾ, ਕਰੋ ਚੈੱਕ ਕਰਾਂ। ਪਿੰਡੇ ਇਹ ਵੀ ਪਤਲੇ ਦਾ, ਬਾਕੀ ਫੇਸਬੁੱਕ ਦੀ ਚੈੱਕ ਆ, ਨਿਗਾਹ ਮਾਰ ਲਓ ਤੁਸੀਂ ਕਰਾਂ।
ਪਿੱਠ ਪੁੱਠ ਦੇਖੋ ਕੱਟ ਕੇ।
ਠੀਕ ਹੈ, ਕਰੋ ਚੈੱਕ ਤੁਸੀਂ ਕਰ, ਪਿੱਛੋਂ ਚੈੱਕ ਕਰ ਲਓ, ਮਾਰੋ ਨਿਗਾਹ ਕਰਾਂ। ਇਹਦੀ ਬਈ ਫੀਸ ਫੂਸ ਫਿਰ
ਕੋਈ ਨਹੀਂ, ਕਰ ਲਾਂਗੇ ਮੌਕੇ ਤੇ।
ਕਰ ਲਓਗੇ? ਠੀਕ ਹੈ, ਤੇ ਬਈ ਨੰਬਰ ਬੋਲੀ ਆਪਣਾ
ਸਤੱਤਰ ਅੱਠ ਸੌ ਉਨਤਾਲੀ ਡਬਲ ਜ਼ੀਰੋ ਸੱਤ ਸੌ ਛਿਆਸੀ, ਸਤੱਤਰ ਅੱਠ ਸੌ ਉਨਤਾਲੀ ਡਬਲ ਜ਼ੀਰੋ ਸੱਤ ਸੌ ਛਿਆਸੀ, ਸਤਾਸੀ ਦੋ ਸੌ ਨੱਬੇ ਜ਼ੀਰੋ ਚੌਂਤੀ ਤੇਤੀ, ਦੋ ਨੰਬਰ ਹੈ ਬਾਈ।
ਇੱਕ ਵਾਰੀ ਹੋਰ ਬੋਲਦੀ। ਠੀਕ ਹੈ, ਦੋ ਨੰਬਰ ਹੈ ਜੀ। ਠੀਕ ਹੈ, ਹਾਂਜੀ ਦੋਸਤੋ, ਆਪਣਾ ਨੰਬਰ ਲੈ ਤੇ ਵੀਰ ਦੇ ਸਕਰੀਨ ਤੇ ਵੀ ਨੰਬਰ ਚਲਾ ਦਾਂਗੇ। ਤੇ ਕਿਵੇਂ ਲੱਗੇ ਤੁਹਾਨੂੰ ਵੀਰ ਦੇ ਪਸ਼ੂ ਤੇ ਕਿਵੇਂ ਲੱਗੇ ਤੁਹਾਨੂੰ ਵੀਰ ਦੇ ਰੇਟ, ਜਰੂਰ ਦੱਸਿਓ ਜੇ ਕਮੈਂਟਾਂ ਦੇ ਵਿੱਚ। ਜੇ ਕਿਸੇ ਵੀ ਭਰਾ ਨੂੰ ਵੀਰ ਦਾ ਕੋਈ ਵੀ ਪਸ਼ੂ ਪਸੰਦ ਆਉਂਦਾ, ਜੇ ਲੈਣਾ ਕਿਸੇ ਵੀ ਵੀਰ ਨੇ, ਤੇ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦਾ ਹੈ। ਤੇ ਬਾਕੀ ਰੇਟਾਂ ਬਾਰੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਜਾਣਕਾਰੀ ਦਿੱਤੀ ਹੈ, ਤੇ ਜਰੂਰ ਦੱਸਿਓ ਜੇ ਕਮੈਂਟਾਂ ਦੇ ਵਿੱਚ। ਤੇ ਕਿਵੇਂ ਲੱਗੀ ਆਪਣੀ ਵੀਡੀਓ, ਤੇ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਆ ਕਰੋ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ। ਠੀਕ ਹੈ ਜੀ, ਧੰਨਵਾਦ ਸਾਰੇ ਦੋਸਤਾਂ ਮਿੱਤਰਾਂ ਦਾ।